ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹੋ ਪਿਆਰ ਸਾਧ ਸੰਗਤ ਜੀ, ਵਡਭਾਗੀ ਸਾਧ ਸੰਗਤ ਪਾਏ, ਭਾਗਹੀਣ ਭਰਮ ਚੋਟਾਂ ਖਾਏ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮਹਾਰਾਜ ਕਹਿੰਦੇ, ਪਿਆਰੀ ਸਾਧ ਸੰਗਤ ਜੀ, ਮੈਂ ਸੱਚ ਗਿਆ ਸੰਸਾਰ ਦੇ ਲੋਗੋ, ਸੱਚ ਸੱਚ ਜਾਣਿਓ, ਸੱਚ ਬਹੁਤ, ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੈ। ਇਹ ਮਿਲਦਾ ਕਿੱਦਾਂ ਹੈ? ਕਹਿੰਦੇ ਸੁੱਚ ਹੋਵੇ ਤਾਂ ਸੱਚ ਪਾਵੈ। ਜੇ ਤੁਸੀਂ ਸੁੱਚਮ ਰੱਖਦੇ ਹੋ ਰਸੋਈ ਵਿੱਚ, ਹਿਰਦੇ ਵਿੱਚ, ਹਿਰਦੇ ਰੂਪੀ ਭਾਂਡੇ ਨੂੰ ਸੱਚਾ ਸੁੱਚਾ ਰੱਖਦੇ ਹੋ, ਇਹਦੇ 'ਚ ਉਹ ਚੀਜ਼ਾਂ ਨਹੀਂ ਪਾਉਂਦੇ, ਉਹ ਚੀਜ਼ਾਂ ਨਹੀਂ ਖਾਂਦੇ ਜਿਹਦੇ ਨਾਲ ਇਹ ਭਾਂਡਾ ਭ੍ਰਸ਼ਟ ਹੁੰਦਾ ਹੈ, ਮਲੀਨ ਹੁੰਦਾ ਹੈ। ਉਹ ਚੀਜ਼ਾਂ ਪਾਉਂਦੇ ਹੋ ਜੋ ਸਤਿਗੁਰੂ ਨੂੰ ਭਾਉਂਦੀਆਂ ਹਨ। ਹਰ ਰੋਜ਼ ਅੰਮ੍ਰਿਤ ਬਾਣੀ ਦੀ ਕਥਾ ਇਸ ਭਾਂਡੇ ਵਿੱਚ ਪਾਣੀ ਹੈ। ਉਪਰੰਤ ਆਹਾਰ ਵੀ ਛਕਣਾ ਹੈ, ਖਾਣਾ ਵੀ ਛਕਣਾ ਹੈ। ਉਹ ਕਿਹੜਾ ਪਸ਼ੂਆਂ ਨੂੰ ਮਾਰ ਕੇ ਨਹੀਂ ਛਕਣਾ। ਪਿਆਰੀ ਸਾਧ ਸੰਗਤ, ਅਲਪ ਆਹਾਰ ਸੁਲਭ ਸੀ ਨਿੰਦਰਾ। ਅਲਪ ਹਲਕਾ ਫੁਲਕਾ ਖਾਣਾ ਜਿਹੜਾ ਨਾ ਸਾਡਾ ਦਾਲ ਫੁਲਕਾ ਜੋ ਮਹਾਰਾਜ ਨੇ ਸਾਡੇ ਲਈ ਬਣਾਇਆ, ਪਸ਼ੂ ਨਹੀਂ ਬਣਾਇਆ। ਪਸ਼ੂਆਂ ਨੂੰ ਮਾਰ ਕੇ ਖਾਣ ਵਾਸਤੇ ਸਾਨੂੰ ਪੈਦਾ ਨਹੀਂ ਕੀਤਾ, ਸਾਨੂੰ ਤੇ ਭਗਤੀ ਕਰਨ ਵਾਸਤੇ ਪੈਦਾ ਕੀਤਾ ਹੈ। ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਭਈ ਇਹ ਜਨਮ ਜਿਹੜਾ ਹੈ ਇਹ ਪ੍ਰਭੂ ਨੂੰ ਮਿਲਣ ਵਾਸਤੇ ਹੈ, ਸੁੱਚ ਨੂੰ ਸੁੱਚ ਰੱਖਣ ਵਾਸਤੇ, ਸੱਚ ਨੂੰ ਪਾਉਣ ਵਾਸਤੇ। ਇਹਦੇ ਵਿੱਚ ਸਾਨੂੰ ਪਤਾ ਹੈ ਸੁੱਚਮ ਕਿਹੜੀ, ਪਸ਼ੂ ਨੂੰ ਕੁਛ ਨਹੀਂ ਪਤਾ, ਉਹਨੂੰ ਤੇ ਜੋ ਪਾ ਦੋਗੇ ਭਾਈ ਖਾ ਲੈਂਦਾ। ਕਈ ਐਸੀਆਂ ਵਸਤੂਆਂ ਜਿਹੜਾ ਇਨਸਾਨ ਖਾਂਦਾ ਹੈ, ਪਸ਼ੂ ਨਹੀਂ ਖਾਂਦਾ। ਪਿਆਰੇ ਪਸ਼ੂ ਸਮਝਦਾਰ ਹੈ ਕਿ ਮੈਂ ਕੀ ਖਾਣਾ, ਮੇਰਾ ਆਹਾਰ ਕੀ ਹੈ। ਇਨਸਾਨ ਨਹੀਂ ਸਮਝਦਾ ਪਿਆਰੀ ਸਾਧ ਸੰਗਤ ਜੀ। ਇਨਸਾਨ ਤੇ ਉਹ ਕੁਝ ਖਾਈ ਜਾਂਦਾ ਜੋ ਪਸ਼ੂ ਪਸ਼ੂ ਵੀ ਨਹੀਂ ਖਾਂਦੇ ਔਰ ਕੁੱਤੇ ਵੀ ਨਹੀਂ ਖਾਂਦੇ। ਪਿਆਰੀ ਸਾਧ ਸੰਗਤ ਜੀ, ਪਸ਼ੂ ਤਮਾਕੂ ਦੇ ਖੇਤ ਦੇ ਵਿੱਚੋਂ ਨਿਕਲ ਜਾਂਦਾ ਪਰ ਖਾਂਦਾ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤਮਾਕੂ ਦੇ ਖੇਤ ਵਿੱਚੋਂ ਨਿਕਲ ਜਾਏ। ਇੱਕ ਵਾਰੀ ਇਤਿਹਾਸਕਾਰ ਲਿਖਦਾ ਹੈ, ਕਹਿੰਦੇ ਮਹਾਰਾਜ ਦਸਮ ਪਿਤਾ ਜੀ ਦਾ ਘੋੜਾ ਮੈਦਾਨੇ ਜੰਗ ਦੇ ਵਿੱਚ ਜਾ ਰਿਹਾ ਹੈ। ਕਹਿੰਦੇ ਰਸਤੇ ਵਿੱਚ ਇੱਕ ਤੰਬਾਕੂ ਦਾ ਖੇਤ ਆ ਗਿਆ ਤੇ ਕਹਿੰਦੇ ਘੋੜਾ ਮਹਾਰਾਜ ਦਾ ਇੰਨਾ ਸਿਆਣਾ ਤਪਸਵੀ ਘੋੜਾ ਸੀ, ਦੋ ਖੇਤ ਛੱਡ ਕੇ ਘੋੜਾ ਨਿਕਲਿਆ ਸੀ ਤੇ ਫਿਰ ਵੀ ਕਹਿੰਦੇ ਸੀ ਉਹ ਘੋੜੇ ਨੂੰ ਅਸਰ ਹੋ ਗਿਆ ਸੀ ਤੰਬਾਕੂ ਦਾ। ਇਤਨੀ ਖਤਰਨਾਕ ਚੀਜ਼ ਹੈ ਜੋ ਪਸ਼ੂ ਵੀ ਇਹਨੂੰ ਦੋ ਚਾਰ ਖੇਤ ਛੱਡ ਕੇ ਨਿਕਲਦੇ, ਇਹਦੇ ਲਾਗੇ ਚ ਨਹੀਂ ਨਿਕਲਦਾ। ਤੇ ਇਨਸਾਨ ਕਹਿੰਦੇ ਖਾਈ ਜਾਂਦਾ, ਇਹ ਪਸ਼ੂਆਂ ਤੋਂ ਵੀ ਭੈੜਾ ਹੋ ਗਿਆ ਨਾ ਫਿਰ। ਪਿਆਰੀ ਸਾਧ ਸੰਗਤ, ਭੇਜਿਆ ਤੇ ਸੀਗਾ ਇਹਨੂੰ ਅੱਛੇ ਫੁੱਲਾਂ ਦੀ ਸੁਗੰਧ ਲੈਣ ਵਾਸਤੇ, ਅੱਛੇ ਖਾਣੇ ਵਾਸਤੇ ਔਰ ਪ੍ਰਭੂ ਦਾ ਨਾਮ ਸਿਮਰਨ ਕਰਨ ਵਾਸਤੇ। ਇਹ ਸਾਰੀਆਂ ਨੂੰ ਸਾਰੀ ਨੂੰ ਸੋਝੀ ਹੈ, ਪਰ ਜਾਣਤ ਹੀ ਔਗਣ ਕਰੇ। ਕਹਿੰਦੇ ਜਾਣਦਾ ਹੈ ਸਭ ਕੁਝ, ਫਿਰ ਵੀ ਔਗਣ ਕਰਦਾ, ਫਿਰ ਵੀ ਪਸ਼ੂਆਂ ਨੂੰ ਖਾਂਦਾ ਹੈ, ਫਿਰ ਵੀ ਮਦ ਮਸਤ ਪਿਆਲੇ ਪੀਂਦਾ ਹੈ। ਇਹਨੂੰ ਸਭ ਪਤਾ ਹੈ। ਜਿਤ ਪੀਤੇ ਮਤ ਦੂਰ ਹੋਏ ਵਰਲ ਪਵੇ ਤਿਸ ਮਾਹਿ। ਕਈ ਖਾਣਾ ਪੀਣਾ ਵੀ ਕੀ ਹੈ, ਉਹ ਨਹੀਂ ਪੀਣਾ ਜਿਹਦੇ ਪੀਣ ਦੇ ਨਾਲ ਸਾਡੀ ਮੱਤ ਭ੍ਰਿਸ਼ਟ ਹੋ ਜਾਂਦੀ ਹੈ।
ਬੁੱਧੀ ਭ੍ਰਿਸ਼ਟ ਹੁੰਦੀ, ਉਹ ਨਹੀਂ ਖਾਣਾ। ਜਿਹਦੇ ਪੀਣ ਦੇ ਨਾਲ ਉਲਟੀਆਂ ਆਉਂਦੀਆਂ, ਉਹ ਪੀਣਾ ਨਹੀਂ। ਕਹਿੰਦੇ ਕਿੱਥੇ ਲਿਖਿਆ? ਸ੍ਰੀ ਰਾਗ ਦੀ ਬਾਣੀ ਪੜ੍ਹੋ, ਪਤਾ ਲੱਗ ਜਾਏਗਾ। ਖਾਣਾ ਜਿਤ ਖਾਧੇ ਤਨ ਪੀੜੀਏ, ਮਨ ਵਿੱਚ ਚਲੇ ਵਿਕਾਰ। ਜਿਹਦੇ ਖਾਣ ਦੇ ਨਾਲ ਮਨ ਵਿੱਚ ਵਿਕਾਰ ਉੱਠਦੇ ਨੇ, ਕਿਉਂ ਖਾਣਾ ਪਈ ਉਹ? ਜਿਤ ਪੀਤੇ ਮਤ ਦੂਰ ਭਏ, ਵਰਲ ਪਵੇ ਤਿਸ ਮਾਹਿ। ਕਹਿੰਦੇ ਕਿਉਂ ਖਾਣਾ ਪਈ ਜਿਹਦੇ ਪੀਣ ਦੇ ਨਾਲ ਮਤ ਖਰਾਬ ਹੋ ਜਾਂਦੀ ਹੈ, ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ, ਫਿਰ ਆਪਣਾ ਪਰਾਇਆ ਨਹੀਂ ਪਛਾਣਦਾ, ਉਹਨੂੰ ਇਹ ਨਹੀਂ ਪਤਾ ਲੱਗਦਾ ਮੇਰੀ ਇਸਤਰੀ ਕਿਹੜੀ ਹੈ, ਉਹਨੂੰ ਵੀ ਉਹੀ ਗਾਲਾਂ, ਲੜਕੀ ਆਈ ਉਹਨੂੰ ਵੀ ਉਹੀ ਗਾਲਾਂ, ਨੂੰਹ ਆ ਗਈ ਉਹਦੇ ਉਹਨੂੰ ਵੀ ਉਹੀ ਕੁਛ, ਨੂੰਹ ਧੀ ਪੁੱਤ ਸਭ ਭੁੱਲ ਜਾਂਦਾ। ਫਿਰ ਆਪਣੀ ਬੁੱਧੀ ਭ੍ਰਿਸ਼ਟ ਬੁੱਧੀ ਦੇ ਨਾਲ ਬਕ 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 ਕਰਦਾ, ਬਕ ਬਕ। ਸੋ ਪਿਆਰੀ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਮੈਂ ਸੱਚ ਕਹਿ ਰਿਹਾ, ਸੰਸਾਰ ਦੇ ਉਹ ਲੋਗੋ ਸੁਣ ਲਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੱਚ ਆਖਦਾ, ਤੁਸੀਂ ਪ੍ਰੇਮ ਕਰੋ ਮਹਾਰਾਜ ਨੂੰ ਜਿਤਨਾ ਕਰ ਸਕਦੇ ਹੋ। ਇਹ ਜਿਹੜੀ ਗੋਬਿੰਦ ਮਿਲਣ ਨੂੰ ਇਹ ਦੇਹੀ ਮਿਲੀ ਹੈ, ਗੋਬਿੰਦ ਵਾਸਤੇ, ਗੋਬਿੰਦ ਨੂੰ ਪ੍ਰਾਪਤੀ ਵਾਸਤੇ ਇੱਕ ਦੇਹੀ ਮਿਲੀ ਹੈ। ਚੁਰਾਸੀ ਲੱਖ ਜੋਨੀ ਦੀ ਆਖਰੀ ਜੋਨੀ ਹੈ। ਮਹਾਰਾਜ ਕਬੀਰ ਸਾਹਿਬ ਕਹਿੰਦੇ ਨੇ, ਦੇਖੀ ਕਿਤੇ ਜਿਉ ਫਲ ਪਾਕੈ ਭੋਏ ਗਿਰੈ। ਪੱਕਾ ਹੋਇਆ ਫਲ ਜ਼ਮੀਨ ਤੇ ਡਿੱਗ ਜਾਂਦਾ ਨਾ ਪਿਆਰੀ ਸਾਧ ਸੰਗਤ ਜੀ, ਬਹੁੜ ਨਾ ਲਾਗੇ ਡਾਲ। ਜਿਉਂ ਫਲ ਪਾਕੇ ਭੋਏ, ਜਿਹੜਾ ਫਲ ਪੱਕਿਆ ਜ਼ਮੀਨ ਤੇ ਡਿੱਗ ਜਾਂਦਾ ਹੈ ਨਾ, ਮੁੜ ਕਦੀ ਡਾਲ ਤੇ ਨਹੀਂ ਲੱਗਦਾ। ਇਸੇ ਤਰੀਕੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜਾ ਸਰੀਰ ਜਦੋਂ ਪੱਕ ਕੇ ਇਹਦੇ ਸਵਾਸ ਨਿਕਲ ਗਏ ਨਾ, ਮੁੜ ਕੇ ਇਹ ਜੀਵਨ ਮਿਲਣਾ ਨਹੀਂ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਚੁਰਾਸੀ ਲੱਖ ਜੋਨੀ ਦੀ ਸਰਦਾਰੀ ਹੈ ਮਾਨੁਖ ਦੇਹਰੀ, ਮਨੁੱਖਾ ਦੇਹੀ ਇਹ ਸਰਦਾਰੀ ਹੈ। ਚੁਰਾਸੀ ਲੱਖ ਜੋਨੀ ਦੇ ਉੱਤੇ ਹਕੂਮਤ ਕਰਨ ਵਾਲੀ ਹੈ।
ਕਹਿੰਦੇ ਇਸ ਪੌੜੀ ਤੇ ਜੋ ਨਰ ਚੂਕੈ, ਚੁਰਾਸੀ ਲੱਖ ਪੌੜੀਆਂ ਦੀ ਆਖਰੀ ਪੌੜੀ ਹੈ, ਜੋ ਨਰ ਚੂਕੈ, ਕਹਿੰਦੇ ਆਏ ਜਾਏ ਫਿਰ ਚੁਰਾਸੀ ਜਿਹੜੀ ਹੈ ਇੱਕ ਤੋਂ ਸ਼ੁਰੂ ਹੋ ਜਾਣੀ ਮੁੜ ਕੇ। ਆਖਰੀ ਜੋਨੀ ਹੈ, ਇਹ ਬੰਦਗੀ ਕਰਨ ਲਈ ਮਿਲੀ ਹੈ, ਭਗਤੀ ਕਰਨ ਲਈ ਮਿਲੀ ਹੈ। ਕਰ ਲਓ ਰੱਜ ਕੇ, ਧਿਆ ਲਓ ਵਾਹਿਗੁਰੂ ਨੂੰ, ਧਿਆ ਲਓ ਨਿਰੰਕਾਰ ਨੂੰ, ਜਿੰਨਾ ਜਪ ਸਕਦੇ ਹੋ ਜਪ ਲਓ ਉਸ ਪਰਮੇਸ਼ਰ ਨੂੰ। ਕਹਿੰਦੇ ਹੋਰ ਜਿਹੜੇ ਤੂੰ ਕੰਮ ਕਰਦਾ ਨਾ, ਅਵਰ ਕਾਜ, ਕਹਿੰਦੇ ਜਿਹੜੇ ਕੰਮ ਕਰਦਾ ਫਿਰਦਾ ਨਾ, ਇਹ ਕਿਸੇ ਕੰਮ ਦੇ ਨਹੀਂ ਰਹਿਣੇ, ਕਿਸੇ ਕੰਮ ਵਿੱਚ ਨਹੀਂ ਹਨ ਇਹ ਜਿਹੜੇ ਤੂੰ ਕੰਮ ਕਰਦਾ ਨਾ। ਬੜੀਆਂ ਬੜੀਆਂ ਬਿਲਡਿੰਗਾਂ ਖੜ੍ਹੀਆਂ ਕਰ ਲਈਆਂ, ਕਾਰੋਬਾਰ ਖੜ੍ਹੇ ਕਰ ਲਏ, ਧੀਆਂ ਪੁੱਤਰਾਂ ਨੂੰ ਤਾਂ ਹੰਕਾਰ ਲਈ ਬੈਠਾ ਹੈ, ਮੇਰੇ ਤੋਂ ਉੱਤੇ ਤਾਂ ਕੋਈ ਹੈ ਹੀ ਨਹੀਂ। ਉਹ ਭਾਈ ਤੂੰ ਸਾਰਿਆਂ ਤੋਂ ਗਰੀਬ ਐ, ਤੂੰ ਕਹਿੰਦਾ ਮੇਰੇ ਤੋਂ ਵੱਡਾ ਕੋਈ ਧਨਾਢ ਨਹੀਂ ਹੈ ਨਾ, ਤੂੰ ਸਾਰਿਆਂ ਤੋਂ ਗਰੀਬ ਹੈ, ਤੈਨੂੰ ਜਮਾਂ ਨੇ ਵਾਲੋਂ ਫੜ ਕੇ ਘੜੀਸ ਕੇ ਲਿਜਾਣਾ ਹੈ। ਤੂੰ ਨਾਮ ਨਹੀਂ ਜਪੇਂਗਾ ਨਾ, ਬੰਦਗੀ ਨਹੀਂ ਕਰੇਂਗਾ, ਤੇਰੇ ਨਾਲੋਂ ਅਮੀਰ ਉਹ ਹੈ ਜੋ ਸੁੱਖੀ ਸੁੱਕੀ ਖਾਏ ਕੇ ਠੰਡਾ ਪਾਣੀ ਪੀਏ, ਦੇਖ ਪਰਾਈ ਚੌਂਪੜੀ ਨਾ ਤਰਸਾਵੇ ਜੀ। ਉਹ ਤੇਰੇ ਤੋਂ ਵੱਡਾ ਅਮੀਰ ਹੈ, ਉਹ ਨਾਮ ਦੀ ਕਮਾਈ ਕਰਕੇ ਜਾ ਰਿਹਾ ਹੈ, ਦਰਗਹਿ ਵਿੱਚ ਮਹਿਲ ਬਣਾ ਕੇ ਜਾ ਰਿਹਾ, ਉਹਨੇ ਉਸ ਉਸ ਦਰਗਹਿ ਦੇ ਮਹਿਲ ਵਿੱਚ ਜਾ ਕੇ ਰਹਿਣਾ ਹੈ। ਤੈਨੂੰ ਕਿਸੇ ਨੇ ਪੁੱਛਣਾ ਨਹੀਂ, ਤੂੰ ਖੱਡਾਂ ਦੇ ਵਿੱਚ ਡਿੱਗਣਾ ਹੈ। ਅੰਧੇਰ ਕੋਠੜੀ ਅੰਧੇਰ ਰਸਤਾ ਹੈ। ਕਹਿੰਦੇ ਖੰਡਿਓ ਤਿੱਖੀ ਵਾਲੋ ਨੇਕੀ ਏਤ ਮਾਰਗ, ਇਸ ਮਾਰਗ ਤੇ ਤੂੰ ਚੱਲਣਾ ਪਿਆਰੇ, ਉੱਥੇ ਨੇਰ ਘੁੱਪ ਹੈ, ਕੁਛ ਨਹੀਂ ਦਿਸਦਾ, ਵਾਲ ਕਿੰਨਾ ਹੁੰਦਾ ਪਿਆਰੀ ਸਾਹਿਬ, ਇਹ ਇਹ ਧਾਰ ਦੇ ਉੱਤੇ ਤੂੰ ਚੱਲਣਾ। ਕਹਿੰਦੇ ਇਹਦੇ ਚੱਲਣ ਵਾਸਤੇ ਇੱਥੇ ਲਾਲਟਨ ਦੀ ਜ਼ਰੂਰਤ ਹੈ, ਇੱਥੇ ਟਾਰਚ ਦੀ ਜ਼ਰੂਰਤ ਹੈ। ਹਨੇਰੇ ਦੇ ਵਿੱਚ ਚੱਲਣਾ ਹੋਵੇ ਨਾ ਪਿਆਰੀ ਸਾਧ ਸੰਗਤ ਜੀ, ਰਸਤਾ ਦੇਖਣ ਲਈ ਜਾਂ ਲਾਲਟਨ, ਅੱਗੇ ਪੁਰਾਣੇ ਸਮੇਂ 'ਚ ਲਾਲਟਨਾਂ ਲੈ ਕੇ ਤੁਰਦੇ ਹੁੰਦੇ ਸੀ, ਹੁਣ ਬੈਟਰੀਆਂ ਲੈ ਕੇ ਤੁਰਦੇ ਆ। ਲਾਈਟ ਹੈ ਨਾ ਤਾਂ ਹੀ ਰਸਤਾ ਦਿਖਦਾ ਹੈ। ਇਹ ਨਾਮ ਦੀ ਰੌਸ਼ਨੀ ਨੇ ਅੰਤ ਸਮੇਂ ਤੇਰੇ ਨਾਲ ਤੁਰਨਾ, ਜੇ ਕਮਾਈ ਕੀਤੀ ਹੋਊਗੀ ਤਾਂ ਹੀ ਇਹ ਮਿਲਣੀ, ਜੇ ਕਮਾਈ ਕਰਕੇ ਟਾਰਚ ਲਈ ਹੋਊਗੀ ਤਾਂ ਰਸਤਾ ਦੇਖ ਸਕਦੇ ਹਾਂ ਅਸੀਂ। ਜੇ ਨਾਮ ਦੀ ਕਮਾਈ ਦਾ ਦੀਵਾ ਜਲਾਉਣਾ ਹੈ ਨਾ ਮੂਹਰੇ, ਤੇ ਜਪਣਾ ਪੈਣਾ, ਨਾਮ ਜਪਣਾ ਪੈਣਾ। ਇਸ ਨਾਮ ਨੇ ਤੇਰੇ ਅੱਗੇ ਤੇਰੇ ਰੂਹ ਦੇ ਨਾਲ ਚੱਲਣਾ, ਕਿਸੇ ਚੀਜ਼ ਨੇ ਨਹੀਂ ਜਾਣਾ। ਇੱਕ ਸੂਈ ਵੀ ਤੂੰ ਕਹੇ ਨਾ ਵੀ ਜਿਹੜੀ ਕਮਾਈ ਹੋਈ ਨਾਲ ਲੈ ਜਾਵਾਂ, ਤੇ ਨਾਲ ਜਾਣੀ ਨਹੀਂ।
ਨਾਮ ਨੇ ਚੱਲਣਾ, ਨਾਮ ਦੀ ਕਮਾਈ ਨੇ ਚੱਲਣਾ। ਝਿਮ ਝਿਮ ਬਰਸੇ ਅੰਮ੍ਰਿਤ ਧਾਰਾ, ਮਨ ਪੀਵੇ ਗੁਰ ਸ਼ਬਦ ਵਿਚਾਰਾ। ਪਿਆਰੀ ਸਾਧ ਸੰਗਤ ਜੀ, ਜਿਤਨਾ ਜਪ ਸਕਦੇ ਹੋ, ਜਿਤਨਾ ਨਾਮ ਸੁਣ ਸਕਦੇ ਹੋ, ਕਥਾ ਸੁਣ ਸਕਦੇ ਹੋ, ਸੁਣੋ ਔਰ ਅਸਰ ਕਰੋ। ਇਹ ਨਹੀਂ ਵੀ ਅਸਰ ਇੱਧਰੋਂ ਸੁਣਿਆ ਤੇ ਇੱਧਰੋਂ ਕੱਢ ਦਿੱਤਾ, ਨਾ। ਅਸੀਂ ਸੁਣ ਲਿਆ, ਆਪਾਂ ਜੀਵਨ ਬਣਾਉਣਾ ਉੱਦਾਂ ਦਾ। ਸੋ ਇੱਥੇ ਹੀ ਅੱਜ ਦੀ ਕਥਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਕਥਾ ਦਾ ਵਿਸ਼ਾ ਸੀ ਅੱਜ ਪਿਆਰੀ ਸਾਧ ਸੰਗਤ। ਸੋ ਕਿਰਪਾ ਕਰਨੀ, ਮਿਹਰ ਕਰਨੀ, ਸਬਸਕ੍ਰਾਈਬ ਜ਼ਰੂਰ ਕਰਨਾ, ਲਾਇਕ ਸ਼ੇਅਰ ਵੀ ਕਰਿਆ ਕਰੋ। ਜਿਨ੍ਹਾਂ ਨੇ, ਮੇਰੀਆਂ ਬਜ਼ੁਰਗਾਂ ਨੇ, ਭੈਣਾਂ ਨੇ, ਵੀਰਾਂ ਨੇ, ਬੱਚੀਆਂ ਬੱਚਿਆਂ ਨੇ, ਜਿਨ੍ਹਾਂ ਨੇ ਸਬਸਕ੍ਰਾਈਬ ਕਰ ਦਿੱਤਾ ਭਾਈ, ਉਹ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਰੋਜ਼ ਕਮੈਂਟ ਵੀ ਪਾਇਆ ਕਰੋ, ਕਮੈਂਟਸ ਵੀ ਜ਼ਰੂਰ ਹੈ। ਵਾਹਿਗੁਰੂ ਲਿਖ ਦਿਆ ਕਰੋ। ਇੱਕ ਤਾਂ ਆਪ ਜੀ ਦੇ ਹੱਥ ਨਾਲ ਜੋ ਕੱਲ ਲਿਖਣਾ, ਆਪ ਦੀ ਸੇਵਾ ਸਫਲ ਹੋ ਗਈ। ਹੱਥਾਂ ਨੇ ਵੀ, ਸਰੀਰ ਨੇ ਵੀ ਕੰਮ ਕੀਤਾ ਹੈ। ਰਸਨਾ ਤੋਂ ਬੋਲ ਕੇ ਲਿਖੋ, ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰਾ ਧੰਨਵਾਦ ਹੈ ਜੋ ਤੂੰ ਸਾਨੂੰ ਇਦਾਂ ਦੇ ਬਚਨ ਸੁਣਾਏ। ਵਾਹਿਗੁਰੂ ਲਿਖ ਕੇ ਕੁਝ ਵੀ ਲਿਖੋ ਜੋ ਤੁਹਾਡਾ ਦਿਲ ਕਰਦਾ ਹੈ, ਜੇ ਤੁਹਾਡੇ ਮਨ ਨੂੰ ਲੱਗਦਾ ਕਿ ਅੱਜ ਆਹ ਲਿਖਣਾ ਹੈ, ਲਿਖੋ। ਕਮੈਂਟਸ ਜ਼ਰੂਰ ਕਰਿਆ ਕਰੋ, ਉਹਦੇ ਨਾਲ ਵੀ ਸਾਨੂੰ ਹੌਸਲਾ ਮਿਲਦਾ ਹੈ ਕਿ ਸਾਧ ਸੰਗਤ। ਇੱਕ ਦੂਜੀ ਗੱਲ ਇਹ ਹੈ ਵੀ ਥੋੜ੍ਹਾ ਜਿਹਾ ਲਿਖ ਦਿਆ ਕਰੋ ਕਿੱਥੋਂ ਬੋਲਦੇ ਹੋ, ਹਿੰਦੁਸਤਾਨ ਦੇ ਕਿਹੜੇ ਸ਼ਹਿਰ ਤੋਂ ਬੋਲਦੇ, ਥੋੜ੍ਹਾ ਜਿਹਾ ਲਿਖ ਦਿੱਤਾ ਕਮੈਂਟਸ ਦੇ ਵਿੱਚ। ਬਾਹਰੋਂ ਜੇ ਬੋਲਦੇ ਹੋ, ਉੱਥੋਂ ਵੀ ਲਿਖ ਦਿਆ ਕਰੋ। ਕੈਨੇਡਾ ਵਾਲੇ ਕੈਨੇਡਾ ਦਾ ਲਿਖ ਦਿਆ ਕਰੋ, ਅਮਰੀਕਾ ਵਾਲੇ ਅਮਰੀਕਾ ਦੇ, ਤੋਂ ਵੀ ਤੁਹਾਨੂੰ ਦਿਲ ਜਿੱਥੋਂ ਵੀ ਬੋਲਦੇ ਹੋ ਲਿਖ ਦਿਆ ਕਰੋ। ਕਮੈਂਟਸ ਸ਼ੁਰੂ ਕਰੋ ਔਰ ਸਬਸਕ੍ਰਾਈਬ ਜਿੰਨਾ ਕਰ ਸਕਦੇ ਹੋ ਕਰੋ। ਇਹਦੇ ਨਾਲ ਸਾਡਾ ਹੌਸਲਾ ਬੁਲੰਦ ਹੁੰਦਾ ਹੈ, ਸਾਨੂੰ ਤਾਕਤ ਮਿਲਦੀ ਹੈ। ਆਪ ਜੀ ਨੂੰ ਰੋਜ਼ ਇੱਕ ਨਵੀਂ ਮਹਾਰਾਜ ਦੀ ਬਾਣੀ ਦੇ ਵਿੱਚੋਂ ਵਿਚਾਰ ਮਿਲੇਗੀ, ਚੰਗੀ ਵਿਚਾਰ ਜੋ ਆਪ ਜੀ ਦਾ ਜੀਵਨ ਨੂੰ ਸਵਾਰ ਦੇਗੀ, ਬਣਾ ਦੇਗੀ। ਅਸੀਂ ਆਏ ਇਸ ਕਰਕੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਤੂੰ ਆ ਆਇਆ ਸੀ ਲਾਹਾ ਲੈਣ ਬਾਣੀ ਦਾ, ਪਰ ਕਿੱਥੇ ਹੋਰ ਪਾਸੇ ਲੱਗ ਗਿਆ। ਪਿਆਰੀ ਸਾਧ ਸੰਗਤ, ਲੱਗਾ ਕਿਤ ਕੁਫੱਕੜ ਮੁੱਕਦੀ ਚੱਲੀ ਰੈਣ, ਜੀਵਨ ਮੁੱਕਦਾ ਜਾ ਰਿਹਾ, ਪਰ ਸਾਨੂੰ ਸਮਝ ਨਹੀਂ ਆ ਰਹੀ ਕੀ ਕਰੀਏ। ਨਾਮ ਜਪਣ ਆਇਆ, ਨਾਮ ਹੀ ਜਪੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।